ਹਰ ਰੋਜ਼ America, Canada, UK, Australia, ਹਰ ਇੱਕ ਤਰਫ ਤੋਂ ਇਹ ਖਬਰਾਂ ਆ ਰਹੀਆਂ ਕਿ ਇੰਨੇ ਲੱਖ ਪ੍ਰਵਾਸੀਆਂ ਨੂੰ ਕੱਢ ਦਿੱਤਾ ਦੇਸ਼ ਤੋਂ, ਇੰਨੇ ਲੱਖ ਲੋਕਾਂ ਦੇ ਵੀਜ਼ੇ ਕੈਂਸਲ ਹੋਣ ਲੱਗੇ ਆ, ਇੰਨੇ ਲੱਖ ਲੋਕਾਂ ਨੂੰ ਡਿਪੋਰਟ ਕੀਤਾ ਜਾਵੇਗਾ। ਪਰ ਉਹਨਾਂ ਦੇ ਵਿੱਚ ਹੀ ਇੱਕ ਪੋਜ਼ਿਟਿਵ ਨਿਊਜ਼ ਆ ਰਹੀ ਆ Spain ਦੀ ਤਰਫ ਤੋਂ, ਯੂਰਪ ਦੀ ਤਰਫ ਤੋਂ, ਕਿ Spain ਇਮੀਗ੍ਰੇਸ਼ਨ ਓਪਨ ਕਰਨ ਜਾ ਰਿਹਾ, ਜਿੱਥੇ ਕਿ ਉਹਨੇ ਕੋਈ ਹਜ਼ਾਰਾਂ ਦੇ ਵਿੱਚ ਨਹੀਂ, ਉੱਥੇ ਉਹਨੇ ਲੱਖਾਂ ਦੇ ਵਿੱਚ ਬੰਦਿਆਂ ਨੂੰ ਰੈਗੂਲਾਈਜ਼ ਕਰਨਾ ਹੈ। ਜੀ ਹਾਂਜੀ, Spain ਦੇ ਵਿੱਚ ਇੱਕ ਬਹੁਤ ਵੱਡੀ ਖਬਰ ਆ ਰਹੀ ਹੈ ਕਿ ਉੱਥੇ 6 ਲੱਖ ਲੋਕਾਂ ਨੂੰ ਪੱਕਾ ਕਰਨ ਜਾ ਰਹੀ ਆ Spain ਦੀ ਇਮੀਗ੍ਰੇਸ਼ਨ। Spain ਦੀ ਸਰਕਾਰ ਦੇ ਵੱਲੋਂ ਇਹ ਇੱਕ ਬਹੁਤ ਹੀ ਵੱਡੀ ਖਬਰ ਆ ਰਹੀ ਆ, ਕਿੱਥੇ ਕਿ ਹਰ ਟਾਈਮ ਆਪਾਂ ਇਸ ਤਰ੍ਹਾਂ ਦੀ ਨਿਊਜ਼ ਕਰਦੇ ਪਏ ਆ ਕਿ ਲੋਕਾਂ ਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ ਕਿ ਜੀ ਕੈਨੇਡਾ ਨੇ 10 ਲੱਖ ਲੋਕਾਂ ਨੂੰ ਡਿਪੋਰਟ ਕਰਨਾ ਜਾਂ ਉਹਨਾਂ ਦੇ ਵਰਕ ਵੀਜ਼ੇ ਅੱਗੇ ਰੀਨਿਊ ਨਹੀਂ ਹੋਣਗੇ, ਜਾਂ ਫਿਰ America ਨੇ 2.5 ਮਿਲੀਅਨ ਲੋਕਾਂ ਨੂੰ ਕੱਢ ਦਿੱਤਾ ਆਪਣੇ ਦੇਸ਼ ਦੇ ਵਿੱਚੋਂ ਤੇ ਹੁਣ ਵੀ ਫੜੋ ਫੜਾਈ ਚੱਲਦੀ ਪਈ ਆ। ਤੁਹਾਨੂੰ ਸਾਰਿਆਂ ਨੂੰ ਪਤਾ, ਹਰ ਰੋਜ਼ ਐਸੇ ਤਰ੍ਹਾਂ ਦੀਆਂ ਵੀਡੀਓਜ਼ ਜਾਂ ਸੋਸ਼ਲ ਮੀਡੀਆ ਦੇ ਉੱਪਰ ਕਲਿੱਪਾਂ ਵੀ ਘੁੰਮਦੀਆਂ ਰਹਿੰਦੀਆਂ ਕਿ ਅਮਰੀਕਨ ਦੇ ਜਿਹੜੇ ਆਈਸ ਦੇ ਏਜੰਟ ਆ, ਉਹ ਆਏ ਦਿਨ ਕਿਸੇ ਨਾ ਕਿਸੇ ਦਾ ਮਰਡਰ ਕਰਦੇ ਆ, ਕਿਸੇ ਨਾ ਕਿਸੇ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਦੇ ਆ, ਕਿਉਂਕਿ ਉਹ ਇਮੀਗ੍ਰਾਂਟਸ ਨੂੰ ਡਿਪੋਰਟ ਕਰਨ ਲੱਗੇ ਆ ਤੇ ਉਹਨਾਂ ਦੇ ਵਿੱਚ ਖਰਲ ਪਾਉਂਦੇ ਆ ਜਾਂ ਉਹਨਾਂ ਦੇ ਵਿੱਚ ਪ੍ਰਦਰਸ਼ਨ ਕਰਦੇ ਆ। ਸੋ ਇਹ ਵਾਰਦਾਤਾਂ ਲਗਾਤਾਰ ਹੁੰਦੀਆਂ ਜਾ ਰਹੀਆਂ। ਸੋ ਇਮੀਗ੍ਰਾਂਟ ਦੇ ਲਈ ਇੱਕ ਸੁੱਖ ਦਾ ਸਾਹ Spain ਦੀ ਤਰਫ ਤੋਂ ਆ ਰਿਹਾ ਕਿ ਜਿੱਥੇ 6 ਲੱਖ ਲੋਕਾਂ ਨੂੰ ਪੱਕੇ ਕਰਨ ਜਾ ਰਹੀ ਹੈ। ਜੀ ਹਾਂਜੀ, ਸੋ ਉਹ Spain, ਯੂਰਪ ਤੁਹਾਨੂੰ ਪਤਾ ਹੈ ਕਿ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ ਹੈ। ਬਹੁਤ ਪ੍ਰਵਾਸੀਆਂ ਨੂੰ ਉਹਨੇ ਸਾਂਭਿਆ ਹੋਇਆ, ਬਹੁਤ ਉਹ ਆਪਣੀ ਬੁੱਕਲ ਦੇ ਵਿੱਚ ਸਾਂਭਿਆ ਯੂਰਪ ਨੇ, ਔਰ ਉਹ ਹਰ ਇੱਕ ਇਨਸਾਨ ਜਿਹੜਾ ਥੱਕ ਹਾਰ ਜਾਂਦਾ ਸੀਗਾ, ਯੂਰਪ ਉਹਨੂੰ ਸਾਂਭਦਾ ਸੀਗਾ। ਤੇ ਬਹੁਤ ਲੋਕ ਯੂਰਪ ਦੇ ਵਿੱਚ ਬੈਠੇ ਆ, ਉਹਨਾਂ ਨੇ ਕੈਨੇਡਾ ਨੂੰ ਵੀ ਮੂਵ ਕੀਤੇ ਸੀਗੇ, ਪਰ ਕੈਨੇਡਾ ਤੋਂ ਵਾਪਸ ਆਏ ਸੀਗੇ, ਕਿਉਂਕਿ ਜੋ ਰੀਸ ਯੂਰਪ ਦੇ ਵਿੱਚ ਆ ਉਹ ਹੋਰ ਕੰਟਰੀਆਂ ਦੇ ਵਿੱਚ ਨਹੀਂ, ਕਿਉਂਕਿ ਇਹ ਕੰਟਰੀਆਂ ਜਿਹੜੀਆਂ ਬਹੁਤ ਜ਼ਿਆਦਾ ਫਾਸਟ ਆ। ਇੱਥੇ ਅਗਰ ਤੁਸੀਂ ਜਾਂਦੇ ਆ ਇਹ ਕੰਟਰੀਆਂ ਦੇ ਵਿੱਚ ਤਾਂ ਤੁਹਾਨੂੰ ਪੂਰੀ ਫੈਮਿਲੀ ਨੂੰ ਕੰਮ ਕਰਨਾ ਪੈਂਦਾ, ਪਰ ਯੂਰਪ ਐਦਾਂ ਦੀਆਂ ਕੰਟਰੀਆਂ ਕਿ ਜਿੱਥੇ ਅਗਰ ਤੁਹਾਡੇ ਘਰ ਦਾ ਇੱਕ ਮੈਂਬਰ ਵੀ ਕੰਮ ਕਰਦਾ ਤਾਂ ਤੁਹਾਡਾ ਪੂਰੇ ਪਰਿਵਾਰ ਦਾ ਘਰ ਚਲਾ ਸਕਦਾ। ਜੀ ਹਾਂਜੀ, ਐਸੇ ਤਰ੍ਹਾਂ Spain ਆ। Spain ਦੇ ਵਿੱਚ ਤੁਹਾਨੂੰ ਪਤਾ ਕਿ ਕਠਿਨਾਈਆਂ ਹੈਗੀਆਂ, ਕਿਉਂਕਿ ਓਵਰਲੋਡ ਹੋਇਆ ਸਾਰਾ ਕੁਝ, ਇਮੀਗ੍ਰਾਂਟਸ ਬਹੁਤ ਜ਼ਿਆਦਾ ਇੱਥੇ ਆਏ ਹੋਏ ਆ। ਸਰਕਾਰ ਨੂੰ ਵੀ ਇਸ ਚੀਜ਼ ਦਾ ਪਤਾ ਹੈ ਕਿ ਇੱਥੇ ਇੰਨਾ ਕੁ ਜ਼ਿਆਦਾ ਇਮੀਗ੍ਰਾਂਟਸ ਆ ਔਰ ਉਹ 2 ਨੰਬਰ ਦੇ ਵਿੱਚ ਕੰਮ ਕਰ ਰਿਹਾ, ਅਸੀਂ ਉਹਨੂੰ ਪੱਕੇ ਕਰਾਂਗੇ, ਰੈਗੂਲਾਈਜ਼ ਕਰਾਂਗੇ ਤੇ ਉਹਦਾ ਇਨਕਮ ਕਿੰਨੀ ਇਸ ਸਰਕਾਰ ਨੂੰ ਆਏਗੀ। ਹੁਣ 6 ਲੱਖ ਲੋਕ ਜਿਹੜਾ 2 ਨੰਬਰ 'ਚ ਕੰਮ ਕਰਦਾ ਪਿਆ, ਕਿਉਂਕਿ Spain ਦਾ ਇਹ ਲਾਅ ਆ ਕਿ ਤੁਸੀਂ ਉੱਥੇ ਪੈਦਰੋਮੈਂਟੋ ਕਰਵਾ ਕੇ ਰਹਿ ਸਕਦੇ ਆ, ਤੁਹਾਨੂੰ 2 ਸਾਲ ਤੱਕ ਵੇਟ ਕਰਨੀ ਪਵੇਗੀ, ਉੱਥੇ ਰਹਿਣਾ ਪਵੇਗਾ, ਉਸ ਤੋਂ ਬਾਅਦ ਹੀ ਤੁਸੀਂ ਲੈਂਗੁਏਜ ਕਰਕੇ ਪੂਰੀ ਫਾਈਲ ਸਬਮਿਟ ਕਰਕੇ ਤੁਸੀਂ ਉੱਥੋਂ ਰੈਗੂਲਾਈਜ਼ ਹੋ ਸਕਦੇ ਆ, ਤੁਹਾਨੂੰ ਟੈਂਪਰੇਰੀ TRC card ਮਿਲੇਗਾ। ਪਰ ਉਹ 2 ਸਾਲਾਂ ਦੇ ਵਿੱਚ ਤੁਹਾਨੂੰ ਪਤਾ ਕਿ ਉਹ ਲੋਕ ਭੁੱਖੇ ਤਾਂ ਨਹੀਂ ਰਹਿ ਸਕਦੇ ਜਾਂ ਫ੍ਰੀ ਦੇ ਵਿੱਚ ਤਾਂ ਨਹੀਂ ਕੋਈ ਉਹਨਾਂ ਨੂੰ ਰੱਖਦਾ, ਕੰਮ ਉਹਨਾਂ ਨੂੰ ਕਰਨਾ ਹੀ ਪੈਣਾ ਜਾਂ ਫਿਰ ਪਿੱਛੋਂ ਪੈਸੇ ਮੰਗਵਾਉਣੇ ਪੈਣੇ ਆ। ਸੋ ਉਹ ਚੋਰੀ ਛੁਪੇ ਆਪਣੇ ਇੰਡੀਅਨ ਦੇਸੀਆਂ ਕੋਲ ਕੰਮ ਕਰਦੇ ਆ ਤੇ ਘੱਟ ਕੈਸ਼ ਦੇ ਉੱਪਰ ਕੰਮ ਕਰਦੇ ਆ ਤੇ ਆਪਣਾ ਗੁਜ਼ਾਰਾ ਕਰਦੇ ਆ। ਸੋ ਸਰਕਾਰਾਂ ਨੂੰ ਇਸ ਚੀਜ਼ ਦਾ ਸਾਰਾ ਕੁਝ ਪਤਾ ਹੈ ਕਿ ਉੱਥੇ ਕੀ ਕੁਝ ਹੋ ਰਿਹਾ। ਸੋ ਐਸੇ ਦੇ ਤਹਿਤ ਇਹ ਵੱਡਾ ਡਿਸੀਜਨ ਲਿੱਤਾ ਹੈ ਸਰਕਾਰਾਂ ਨੇ ਕਿ ਹੁਣ 6 ਲੱਖ ਲੋਕਾਂ ਨੂੰ ਪੱਕਾ ਕਰਾਂਗੇ ਜਿਨ੍ਹਾਂ ਨੇ ਇੱਥੇ ਐਂਟਰੀ ਕੀਤੀ ਆ ਦਸੰਬਰ 2025 ਤੋਂ ਪਹਿਲਾਂ ਪਹਿਲਾਂ। ਸੋ ਉਹ ਲੋਕਾਂ ਦੇ ਲਈ ਇੱਕ ਸੁਨਹਿਰੀ ਮੌਕਾ। ਹੁਣ ਉਹ ਰੈਗੂਲਾਈਜ਼ ਹੋਣਗੇ, ਫਿਰ ਉਹ ਪੱਕੇ ਇੱਥੇ ਕੰਮ ਕਰਨਗੇ ਤੇ ਕਿੰਨਾ ਟੈਕਸ ਜਾਏਗਾ, ਸੋਚ ਕੇ ਦੇਖੋ ਤੁਸੀਂ, ਸਰਕਾਰ ਨੂੰ ਕਿੰਨਾ ਬੈਨੀਫਿਟ ਹੋਏਗਾ। ਜਿੰਨਾ ਉਹਨਾਂ ਨੂੰ ਚੂਨਾ ਲੱਗਦਾ, ਸਰਕਾਰ ਨੂੰ ਉਨਾ ਹੀ ਬੈਨੀਫਿਟ ਹੋਏਗਾ। ਔਰ ਇਹ ਬਹੁਤ ਹੀ ਵੱਡੀ ਰਾਹਤ ਭਰੀ ਖਬਰ ਆ ਉੱਥੇ ਰਹਿੰਦੇ ਇਮੀਗ੍ਰਾਂਟਸ ਦੇ ਲਈ, ਜਾਂ ਫਿਰ ਜਿਹੜੇ ਵਿਚਾਰੇ ਨਿਰਾਸ਼ ਹੋ ਜਾਂਦੇ ਆ, ਹੋਰ ਕੰਟਰੀਆਂ 'ਚ ਡਿਪੋਰਟ ਹੋ ਕੇ ਆਉਂਦੇ ਸੀ, ਜਾਂ ਫਿਰ ਉਹ ਇਹ ਕੰਟਰੀਆਂ 'ਚ ਆ ਕੇ ਬਹਿ ਗਏ ਸੀਗੇ ਕਿ ਕਦੇ ਨਾ ਕਦੇ ਪੱਕੇ ਹੋਵਾਂਗੇ, ਜਾਂ ਪੇਪਰ ਲੱਗੇ ਉਹਨਾਂ ਦੇ ਇਹ ਕੰਟਰੀਆਂ ਦੇ ਵਿੱਚ। ਸੋ ਉਹਨਾਂ ਦੇ ਲਈ ਹੁਣ ਇੱਕ ਸੁਨਹਿਰੀ ਮੌਕਾ, ਕਿਤੇ ਨਾ ਕਿਤੇ ਰੱਬ ਨੇ ਉਹਨਾਂ ਦੀ ਸੁਣ ਲਈ ਆ। ਸੋ I hope ਇਹ ਜਲਦੀ ਜਲਦੀ ਅਪਰੂਵਲ ਹੋ ਜਾਵੇ ਤੇ ਲੋਕ ਸਾਰੇ ਦੇ ਸਾਰੇ ਪੱਕੇ ਹੋ ਜਾਣ ਤੇ ਉਹ ਆਪਣੇ ਘਰਾਂ 'ਚ ਆਪਣੇ ਮਾਪੇ ਨੂੰ ਮਿਲਣ ਸਕਣ। ਸਭ ਤੋਂ ਵੱਡੀ ਤਾਂ ਇਹੀ ਪ੍ਰੋਬਲਮ ਹੁੰਦੀ ਆ ਕਿ ਲੋਕ ਆਪਣੇ ਪਰਿਵਾਰਾਂ ਤੋਂ ਦੂਰ ਰਹਿੰਦੇ ਆ, ਆਪਣੀ ਫੈਮਿਲੀ ਤੋਂ ਦੂਰ ਰਹਿੰਦੇ ਆ। ਉਹਨਾਂ ਦੀ ਫੈਮਲੀਆਂ ਦੇ ਵਿੱਚ ਐਡੇ ਐਡੇ ਵੱਡੇ ਹੈਪਨ ਹੋ ਜਾਂਦੇ ਆ, ਪਰ ਉਹ ਇੱਕ ਉਹ ਚੰਦਰੇ ਪੇਪਰਾਂ ਦੀ ਚੱਲਦੇ ਚੱਲਦੇ ਆਪਣਾ ਉਹ ਸਾਰਾ ਕੁਝ ਗਵਾ ਬਹਿੰਦੇ ਆ। ਸੋ ਐਸੇ ਦੇ ਕਰਕੇ ਆਪਾਂ ਇਹੀ ਅਰਦਾਸ ਕਰਦੇ ਆ ਕਿ ਇਮੀਗ੍ਰਾਂਟਸ ਦੀ ਲਾਈਫ ਬਹੁਤ ਹੀ ਜ਼ਿਆਦਾ ਦੁੱਖ ਭਰੀ ਹੁੰਦੀ ਆ, ਜਿਹੜੇ ਖਾਸ ਕਰਕੇ ਕੱਚੇ ਹੁੰਦੇ ਆ ਵਿਚਾਰੇ। ਉਹਨਾਂ ਦਾ ਨਾ ਉਹ ਵਿਚਾਰੇ ਸੁੱਖ ਦੇ ਰਹਿੰਦੇ ਆ, ਨਾ ਦੁੱਖ ਦੇ ਰਹਿੰਦੇ ਆ, ਉਹ ਇਕੱਲੇ ਮਰਦੇ ਆ, ਹੰਢਦੇ ਆ, ਜਦੋਂ ਤੱਕ ਉਹਨਾਂ ਦੀ ਰੱਬ ਨਹੀਂ ਸੁਣਦਾ, ਉਹਨਾਂ ਨੂੰ ਪੇਪਰ ਨਹੀਂ ਮਿਲਦੇ। ਸੋ ਸਾਰਿਆਂ ਦੀ ਅਰਦਾਸਾਂ ਨੂੰ ਹੁਣ ਬੂਰ ਪਵੇਗਾ ਤੇ Spain ਦੀ ਇਮੀਗ੍ਰੇਸ਼ਨ ਖੁੱਲੇਗੀ ਔਰ ਜਲਦੀ ਹੀ ਲੋਕਾਂ ਨੂੰ ਪੱਕਾ ਕੀਤਾ ਜਾਵੇਗਾ ਤੇ ਜਲਦੀ ਹੀ ਲੋਕ ਆਪਣੇ ਘਰਾਂ 'ਚ ਜਾ ਸਕਣਗੇ ਤੇ ਆਪਣੇ ਜਿਹੜੇ ਅਧੂਰੇ ਕੰਮ ਉਹਨਾਂ ਦੇ ਪੂਰੇ ਹੋ ਸਕਣਗੇ। ਸੋ ਬਹੁਤ ਵੱਡੀ ਖਬਰ ਆ ਰਹੀ ਸੀ, ਸੋ ਸੋਚਿਆ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਪੋਜ਼ਿਟਿਵ ਨਿਊਜ਼ ਸੀਗੀ। I hope ਤੁਸੀਂ ਸਾਰਿਆਂ ਨੇ ਇਸ ਦੇ ਬਾਰੇ 'ਚ ਕੁਝ ਸੋਚਿਆ ਹੋਵੇਗਾ, ਪਰ ਜਾਂ ਤੁਹਾਡੇ ਕੋਈ ਵਿਚਾਰ ਹੋਣਗੇ ਜਾਂ ਫਿਰ ਤੁਹਾਡਾ ਕੋਈ ਵੀ ਐਕਸਪੀਰੀਅੰਸ ਹੋਵੇਗਾ, ਸੋ ਜਰੂਰ ਆਪਣਾ ਐਕਸਪੀਰੀਅੰਸ ਸ਼ੇਅਰ ਕਰਿਓ, ਕੀ ਤੁਸੀਂ ਕਹਿ ਰਹੇ ਇਸ ਵੀਡੀਓ ਦੇ ਬਾਰੇ ਜਾਂ ਇਸ ਨਿਊਜ਼ ਦੇ ਬਾਰੇ। ਬਾਕੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਇਹ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਹਰ ਇੱਕ ਅਪਡੇਟ ਸਭ ਤੋਂ ਪਹਿਲਾਂ ਮਿਲ ਸਕੇ। ਔਰ ਬਾਕੀ ਤੁਹਾਡੀ ਸਪੋਰਟ ਦੀ ਵੀ ਬਹੁਤ ਜ਼ਰੂਰਤ ਆ ਪੰਜਾਬੀਓ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.